ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਬਣਾਉਂਗੀ, ਬਚੇ ਹੋਏ ਛੋਲਿਆਂ ਤੋਂ ਨਾ, ਮੇਰੇ ਕੋਲ ਸਬਜ਼ੀ ਛੋਲਿਆਂ ਦੀ ਬਚੀ ਹੈ, ਜੇ ਤੁਹਾਡੇ ਕੋਲ ਵੀ ਇਸ ਤਰ੍ਹਾਂ ਬਚ ਜਾਂਦੀ ਆ ਤੇ ਆਪਾਂ ਇਹਨੂੰ ਵੇਸਟ ਨਹੀਂ ਕਰਨਾ ਹੈਗਾ। ਤੇ ਮੇਰੇ ਕੋਲ ਕਾਲੇ ਜਿਹੜੇ ਛੋਲੇ ਹੁੰਦੇ ਆ, ਚਣੇ, ਉਹ ਬਚੀ ਹੋਈ ਆ ਸਬਜ਼ੀ, ਤੇ ਆਪਾਂ ਇਹਦਾ ਜਿਹੜਾ ਇੱਕ ਬਹੁਤ ਹੀ ਟੇਸਟੀ ਨਾਸ਼ਤਾ ਬਣਾਵਾਂਗੇ ਇਹਦੇ ਨਾਲ। ਇੱਕ ਗ੍ਰਾਈਂਡਰ ਜਾਰ ਲੈ ਕੇ ਤੇ ਇਹਦੇ ਵਿੱਚ ਆਪਾਂ ਗ੍ਰਾਈਂਡਰ ਜਾਰ 'ਚ ਪਾ ਕੇ ਤੇ ਇਹਨੂੰ ਪੀਸ ਲਾਂਗੇ ਛੋਲਿਆਂ ਨੂੰ। ਤੇ ਮੇਰੇ ਤੇਜ਼ ਪੱਤਾ ਪਾਇਆ ਸੀ ਸਬਜ਼ੀ ਦੇ ਵਿੱਚ, ਤੇ ਇਹਨੂੰ ਆਪਾਂ ਬਾਹਰ ਕੱਢ ਦਾਂਗੇ। ਤੇ ਇਹਨਾਂ ਨੂੰ ਆਪਾਂ ਜਿਹੜਾ ਆ ਗ੍ਰਾਈਂਡ ਕਰ ਲਾਂਗੇ। ਬਹੁਤ ਹੀ ਟੇਸਟੀ ਜਿਹੜਾ ਆ ਨਾਸ਼ਤਾ ਬਣੂਗਾ ਆਪਣਾ। ਆਪਣੀ ਜਿਹੜੀ ਸਬਜ਼ੀ ਆ ਉਹ ਵੀ ਕੰਮ ਆ ਜੂਗੀ। ਜੇ ਤੁਹਾਡੇ ਕੋਲ ਹੋਰ ਕੋਈ ਵੀ ਸਬਜ਼ੀਆਂ ਪਈਆਂ ਆ, ਤੁਸੀਂ ਮਿਕਸ ਕਰਕੇ ਵੀ ਬਣਾ ਸਕਦੇ ਆ ਇਸ ਤਰ੍ਹਾਂ। ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਤੇ ਮੈਂ ਲਈ ਆ ਪਾਲਕ ਲਈ ਆ, ਥੋੜ੍ਹੇ ਜਿਹੇ ਪੱਤੇ ਮੇਰੇ ਕੋਲ ਪਾਲਕ ਦੇ ਆ। ਤੇ ਇਹਨਾਂ ਨੂੰ ਆਪਾਂ ਜੇ ਤੁਸੀਂ ਵਿੱਚ ਹੀ ਉਹਦੇ ਗ੍ਰਾਈਂਡ ਕਰਕੇ ਪਾਉਣਾ, ਗ੍ਰਾਈਂਡ ਕਰਕੇ ਪਾ ਸਕਦੇ ਆ। ਜੇ ਬਰੀਕ ਕੱਟ ਕੇ ਪਾਉਣੇ ਤਾਂ ਬਰੀਕ ਕੱਟ ਕੇ ਪਾ ਦਾਂਗੇ। ਮੈਂ ਬਰੀਕ ਕੱਟ ਕੇ ਪਾਉਂਗੀ। ਧਨੀਆ ਆ ਥੋੜ੍ਹਾ ਆਪਣੇ ਕੋਲ, ਧਨੀਆ, ਹਰਾ ਧਨੀਆ ਲਿਆ ਆ, ਤੇ ਮੇਥੀ ਆ ਮੇਰੇ ਕੋਲ ਥੋੜ੍ਹੀ ਜਿਹੀ ਪਈ, ਹਰੀ ਮੇਥੀ ਆ, ਇਹ ਲਵਾਂਗੇ। ਤੇ ਪਿਆਜ਼ ਆ ਬਰੀਕ ਕੱਟ ਕੇ, ਇਹਨਾਂ ਨੂੰ ਆਪਾਂ ਬਰੀਕ ਬਰੀਕ ਸਾਰਿਆਂ ਨੂੰ ਕੱਟ ਲਾਂਗੇ। ਪਿਆਜ਼ ਜਿਹੜਾ ਹੈ ਮੈਂ ਬਰੀਕ ਕੱਟ ਲਿਆ ਤੇ ਆਪਾਂ ਹੁਣ ਛੋਲਿਆਂ ਨੂੰ ਗ੍ਰਾਈਂਡ ਕਰ ਲਾਂਗੇ ਪਹਿਲਾਂ। ਸਮਾਨ ਆਪਾਂ ਸਾਰਾ ਕੱਟ ਲਿਆ ਆ, ਪਾਲਕ, ਧਨੀਆ, ਮੇਥੀ ਤੇ ਪਿਆਜ਼ ਆਪਾਂ ਜਿਹੜਾ ਹੈ ਬਰੀਕ ਕੱਟ ਕੇ ਲੈ ਲਿਆ ਆ। ਜੋ ਤੁਸੀਂ ਜੋ ਵੀ ਪਾਉਣਾ ਆ ਉਹ ਪਾ ਸਕਦੇ ਆ, ਮੇਥੀ, ਧਨੀਆ, ਪਾਲਕ ਜੋ ਵੀ। ਜੇ ਨਹੀਂ ਪਾਉਣਾ ਤਾਂ ਤੁਸੀਂ ਕੱਲੇ ਛੋਲਿਆਂ ਨਾਲ ਵੀ ਬਣਾ ਸਕਦੇ ਆ, ਪਰ ਇਦਾਂ ਜਿਹੜਾ ਆ ਬਹੁਤ ਹੀ ਵਧੀਆ ਬਣੂਗਾ ਆਪਣਾ, ਜਿਹੜੀ ਮਿੱਸੀ ਰੋਟੀ ਬਣੂਗੀ ਇਦਾਂ। ਤੇ ਹੁਣ ਆਪਾਂ ਜਿਹੜੀ ਆ ਇਹਨੂੰ ਆਪਾਂ ਪਾ ਦਾਂਗੇ ਜੀ। ਮੈਂ ਲੈ ਲਿਆ ਕਣਕ ਦਾ ਆਟਾ, ਜਿਹੜਾ ਆਪਾਂ ਕਣਕ ਦਾ ਆਟਾ ਜਿਹਨਾਂ ਰੋਟੀ ਬਣਾਈ ਦੀ ਆ, ਉਹ ਲੈ ਲਿਆ। ਤੇ ਆਪਣੇ ਹਿਸਾਬ ਨਾਲ ਤੁਸੀਂ ਲੈ ਲਓ। ਤੇ ਮੈਂ ਹੁਣ ਇਹਦੇ ਵਿੱਚ ਜਿਹੜਾ ਆ ਆਪਣਾ ਮੇਥੀ, ਧਨੀਆ, ਪਾਲਕ ਕੱਟਿਆ, ਇਹ ਪਾ ਦਾਂਗੇ ਆਪਾਂ ਸਾਰਾ ਹੀ ਵਿੱਚ। ਮੈਂ ਸਾਰਾ ਹੀ ਪਾ ਦੂੰਗੀ ਇਹ। ਤੇ ਕਿੰਨੇ ਵਧੀਆ ਜਿਹੜੀ ਆਪਾਂ ਨੂੰ ਵਿਟਾਮਿਨ ਸੀ ਸਾਰਾ ਕੁਝ ਇਹਨਾਂ ਵਿੱਚੋਂ ਮਿਲੂਗਾ। ਜੇ ਤੁਹਾਡੇ ਬੱਚੇ ਦੇ ਇਸ ਤਰ੍ਹਾਂ ਸਬਜ਼ੀ ਹੁਣ ਬਚੀ ਸਾਰੇ ਨਹੀਂ ਖਾਂਦੇ, ਤੇ ਆਪਾਂ ਇਹਨੂੰ ਇਸ ਤਰ੍ਹਾਂ ਵਰਤ ਸਕਦੇ ਹਾਂ। ਇੱਕ ਬਹੁਤ ਹੀ ਵਧੀਆ ਜਿਹੜੀ ਆਪਣੀ ਬਦਲਵੀਂ ਰੋਟੀ ਵੀ ਹੋ ਜਾਂਦੀ ਹੈ, ਮਿੱਸੀ ਰੋਟੀ ਬਹੁਤ ਵਧੀਆ ਬਣਦੀ ਹੈ। ਆਪਾਂ ਨੂੰ ਇੱਕ ਪ੍ਰੋਟੀਨ ਜਿਹੜਾ ਆ, ਰਿਚ ਪ੍ਰੋਟੀਨ ਵੀ ਮਿਲ ਜਾਊਗਾ। ਤੇ ਦੇਖੋ, ਮੈਂ ਸਾਰਾ ਹੀ ਗ੍ਰਾਈਂਡ ਕਰ ਲਿਆ, ਬਹੁਤ ਵਧੀਆ ਮੈਂ ਪੇਸਟ ਜਿਹਾ ਬਣਾ ਲਿਆ ਆ ਇਸ ਤਰ੍ਹਾਂ ਦਾ। ਤੇ ਹੁਣ ਆਪਾਂ ਇਹਨੂੰ ਮਿਕਸ ਵਿੱਚ ਜਿਹੜਾ ਆ ਮਿਕਸ ਕਰਾਂਗੇ। ਪਹਿਲਾਂ ਮਸਾਲੇ ਪਾ ਲਾਂਗੇ, ਫਿਰ ਇਹ ਆਪਾਂ ਆਪਣਾ ਜਿਹੜਾ ਇਹ ਪਾਵਾਂਗੇ। ਮਸਾਲੇ ਪਾਉਣੇ ਆ ਹੁਣ ਆਪਾਂ। ਮੈਂ ਇਹਦੇ ਵਿੱਚ ਸਾਬਤਾ ਜੀਰਾ ਜਿਹੜਾ ਆ ਉਹ ਚ ਪਾ ਦੂੰਗੀ। ਜੀਰਾ ਤੁਸੀਂ ਆਪਣੇ ਹਿਸਾਬ ਨਾਲ ਪਾ ਲਓ। ਮੈਂ 1.5 ਕੁ ਚਮਚਾ ਜਿਹੜਾ ਇਹ 'ਚ ਜੀਰੇ ਦਾ ਪਾਤਾ। ਮੇਰੇ ਕੋਲ ਗਰਮ ਮਸਾਲਾ ਆ, ਮੈਂ ਇਹ 1 ਚਮਚਾ ਪਾਤਾ। ਤੇ ਕਾਲੀ ਮਿਰਚ ਦਾ ਪਾਊਡਰ ਜਿਹੜਾ ਆ ਇਹ ਥੋੜ੍ਹਾ ਜਿਹਾ ਪਾਇਆ ਆਪਾਂ। ਚਾਟ ਮਸਾਲਾ ਪਾਇਆ ਅੱਧਾ ਕੁ ਚਮਚਾ। ਚਿਲੀ ਫਲੇਕਸ ਥੋੜ੍ਹਾ ਜਿਹਾ ਪਾਉਂਗੀ, ਚਮਚੇ ਦਾ ਚੌਥਾ ਹਿੱਸਾ ਥੋੜ੍ਹਾ ਜਿਹਾ ਪਾਉਂਗੀ। ਅੱਧਾ ਕੁ ਚਮਚਾ ਜਿਹੜਾ ਹੈ ਮੇਰੇ ਕੋਲ ਸਾਬਤਾ ਜਿਹੜਾ ਹੈ ਧਨੀਆ ਆ, ਕ੍ਰਸ਼ ਕੀਤਾ ਹੈ, ਇਹ ਪਾਉਂਗੀ। ਇਹ ਮੈਂ ਜਿਹੜੀ ਆ ਅਜਵਾਇਣ ਪਾਉਂਗੀ ਇਹ 'ਚ। ਛੋਲੇ ਆ, ਕਿਉਂਕਿ ਅਜਵਾਇਣ ਦੇ ਨਾਲ ਬਹੁਤ ਹੀ ਵਧੀਆ ਫਲੇਵਰ ਆਊਗਾ। ਥੋੜ੍ਹਾ ਜਿਹਾ ਆਪਾਂ ਇਹਨੂੰ ਇਸ ਤਰ੍ਹਾਂ ਮਸਲ ਕੇ ਜਿਹੜਾ ਆ ਅਜਵਾਇਣ ਨੂੰ ਪਾ ਦੇਣਾ। 1.5 ਕੁ ਚਮਚਾ ਜਿਹੜਾ ਆ ਲੂਣ ਦਾ ਪਾ ਦੇਣਾ। ਲੂਣ ਆਪਣਾ ਦੇਖ ਕੇ ਪਾਉਣਾ, ਕਿਉਂਕਿ ਆਪਣੀ ਸਬਜ਼ੀ ਵਿੱਚ ਵੀ ਲੂਣ ਆ। ਅਦਰਕ ਤੇ ਮਿਰਚਾਂ ਦਾ ਪੇਸਟ ਜਿਹੜਾ ਬਣਾਇਆ ਉਹ ਪਾਉਂਗੀ। ਅਦਰਕ ਤੇ ਮਿਰਚਾਂ ਆ, ਇਹ ਪਾਤੀਆਂ। ਜਿਹੜੀ ਮੈਂ ਹਰੀ ਅਲੱਗ ਪਾਉਂਗੀ, ਹਰੀ ਪੀਸੀ ਮਿਰਚ ਪਾਈ ਆ ਆਪਾਂ। ਮਸਾਲੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਓ। ਤੇ ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਪਾ ਦੂੰਗੀ ਜੀ ਹਲਦੀ। ਇਹਨਾਂ ਨੂੰ ਆਪਾਂ ਮਸਾਲਿਆਂ ਨੂੰ ਜਿਹੜਾ ਆ ਪਹਿਲਾਂ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਆ ਮਿਕਸ ਕਰ ਲੈਣਾ। ਸਾਰੇ ਮਸਾਲੇ ਜਿਹੜੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਆ, ਕਿਉਂਕਿ ਪਾਣੀ ਜਿਹੜਾ ਇਹਦੇ ਵਿੱਚ ਬਹੁਤ ਘੱਟ ਪੈਣਾ ਆ। ਜੇ ਤੁਸੀਂ ਬਹੁਤ ਥੋੜ੍ਹਾ ਜਿਹਾ ਲੈਂਦੇ ਆ ਤਾਂ ਆਪਣੇ ਹਿਸਾਬ ਦੇ ਨਾਲ ਜਿੰਨਾ ਕੁ ਤੁਹਾਡੇ ਕੋਲ ਛੋਲੇ ਜੋ ਵੀ ਸਬਜ਼ੀ ਬਚੀ ਆ, ਤੁਸੀਂ ਉਹ ਗ੍ਰਾਈਂਡ ਕਰਕੇ ਪਾਉਂਦੇ ਆ ਜਾਂ ਉੱਦਾਂ ਹੀ ਪਾਉਂਦੇ ਆ, ਪਾਣੀ ਜਿਹੜਾ ਆ ਉਸ ਹਿਸਾਬ ਨਾਲ ਪਊਗਾ। ਬਹੁਤ ਘੱਟ ਪਾਣੀ ਪਊਗਾ ਇਹਦੇ ਵਿੱਚ, ਕਿਉਂਕਿ ਧਨੀਆ ਮੇਥੀ ਵਿੱਚ ਵੀ ਪਾਣੀ ਆ, ਜਿਹੜਾ ਪਿਆਜ਼ ਆ, ਫਿਰ ਇਹਨਾਂ ਨੇ ਵੀ ਪਾਣੀ ਛੱਡਣਾ ਹੁੰਦਾ ਆ। ਤੇ ਥੋੜ੍ਹਾ ਜਿਹਾ ਦੂਸਰੇ ਆਟੇ ਨਾਲੋਂ ਥੋੜ੍ਹਾ ਜਿਹਾ ਸਖਤ ਹੀ ਰੱਖੇ। ਬਾਅਦ ਵਿੱਚ ਆਪਣੇ ਮੇਥੀ ਵਗੈਰਾ ਜਿਹੜਾ ਆ, ਧਨੀਆ ਵਗੈਰਾ, ਉਹ ਵੀ ਪਾਣੀ ਛੱਡ ਦਿੰਦੇ, ਕਿਉਂਕਿ ਆਪਾਂ ਪੀਸ ਕੇ ਨਹੀਂ ਪਾਏ ਹੈਗੇ, ਸਾਬਤੇ ਪਾਏ ਆ। ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਜੀ ਆਪਣੇ ਜਿਹੜੇ ਛੋਲੇ ਪੀਸੇ ਆ। ਇਹ ਬਹੁਤ ਹੀ ਵਧੀਆ ਜਿਹੜੀ ਆ ਪ੍ਰੋਟੀਨ ਵਾਲੀ ਆਪਣੀ ਰੋਟੀ ਆ, ਰੋਟੀ ਬਣੂਗੀ ਇਹ ਮਿੱਸੀ ਰੋਟੀ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਹਿਲਾਂ ਇਸੇ ਤਰ੍ਹਾਂ ਗੁੰਨਾਂਗੇ। ਪਾਣੀ ਨਹੀਂ ਆਪਾਂ ਹਲੇ ਪਾਵਾਂਗੇ, ਦੇਖਾਂਗੇ ਕਿ ਇਹਦੇ ਵਿੱਚ ਪਾਣੀ ਪੈਂਦਾ ਆ ਕਿ ਨਹੀਂ ਪੈਂਦਾ। ਆਟਾ ਤੁਸੀਂ ਆਪਣੇ ਹਿਸਾਬ ਨਾਲ, ਮਸਾਲੇ ਆਪਣੇ ਹਿਸਾਬ ਨਾਲ ਪਾ ਲਓ। ਮਿਰਚ ਵਗੈਰਾ ਜਿੰਨੀ ਕੁ ਤੁਸੀਂ ਤਿੱਖੀ ਖਾਣੀ ਆ, ਉਸ ਹਿਸਾਬ ਨਾਲ ਆਪਣੀ ਮਿਰਚ ਮਸਾਲੇ ਜਿਹੜੇ ਆ ਪਾ ਲਓ। ਮਸਾਲੇ ਉਸ ਹਿਸਾਬ ਨਾਲ ਪਾਓ, ਕਿਉਂਕਿ ਦਾਲ ਸਬਜ਼ੀ ਵਿੱਚ ਵੀ ਆਪਾਂ ਮਸਾਲੇ ਪਾਏ ਹੋ ਆ। ਜੇ ਨਾ ਵੀ ਮਸਾਲੇ ਜਿੱਦਾਂ ਬਹੁਤ ਘੱਟ ਖਾਂਦੇ ਆ ਤਾਂ ਨਾ ਵੀ ਪਾਓ, ਇਕੱਲਾ ਮੇਥੀ, ਧਨੀਆ, ਪਿਆਜ਼ ਵਾਲਾ ਹੀ ਪਾ ਕੇ ਤੇ ਇਸੇ ਤਰ੍ਹਾਂ ਵੀ ਗੁੰਨ ਲਓ।
ਤੇ ਹੁਣ ਆਪਣਾ ਥੋੜ੍ਹਾ ਜਿਹਾ ਪਾਣੀ ਪਊਗਾ। ਦੇਖੋ, ਆਪਾਂ ਮਲ ਲਿਆ ਆ ਤੇ ਥੋੜ੍ਹਾ ਜਿਹਾ ਮੈਂ ਗ੍ਰਾਈਂਡਰ ਜਾਰ 'ਚ ਪਾਣੀ ਪਾ ਲਿਆ ਤੇ ਆਪਣਾ ਇਹ ਵੀ ਸਾਫ਼ ਹੋ ਜਾਊਗਾ ਤੇ ਪਾਣੀ ਜਿਹੜਾ ਆ ਥੋੜ੍ਹਾ ਜਿਹਾ ਪਾਉਂਗੀ। ਤੇ ਜੇ ਆਪਣਾ ਇੰਨੇ ਨਾਲ ਆਟਾ ਗੁੱਝਦਾ ਹੋਇਆ ਤਾਂ ਆਪਾਂ ਇੰਨਾ ਕੁ ਪਾ ਕੇ ਪਹਿਲਾਂ ਗੁੰਨ ਲਾਂਗੇ, ਫਿਰ ਦੇਖਾਂਗੇ ਕਿ ਆਪਣਾ ਜਿਹੜਾ ਆ ਪਾਣੀ ਹੋਰ ਪੈਂਦਾ। ਇਹ ਆਟਾ ਥੋੜ੍ਹਾ ਜਿਹਾ ਸਖਤ ਹੀ ਰੱਖੋ, ਕਿਉਂਕਿ ਇਹਨੇ ਬਾਅਦ ਵਿੱਚ ਥੋੜ੍ਹਾ ਜਿਹਾ ਫਿਰ ਨਰਮ ਹੋ ਜਾਣਾ ਹੁੰਦਾ ਆ। ਤੇ ਇਹਨੂੰ ਹੁਣ ਆਪਾਂ ਗੁੰਨ ਲੈਂਦੇ ਆ। ਜੇ ਤੁਸੀਂ ਜ਼ਿਆਦਾ ਹੀ ਸੌਫਟ ਬਣਾਉਣੀਆਂ ਆ ਰੋਟੀਆਂ, ਤੇ ਇਹਦੇ ਵਿੱਚ ਤੁਸੀਂ ਦਹੀਂ ਪਾ ਲਓ ਜਾਂ ਥੋੜ੍ਹਾ ਜਿਹਾ ਘੇ ਤੇਲ ਪਾ ਸਕਦੇ ਆ। ਦਹੀਂ ਦੇ ਨਾਲ ਜਿਹੜੀਆਂ ਬਹੁਤ ਹੀ ਰੋਟੀਆਂ ਜਿਹੜੀਆਂ ਇਹ ਨਰਮ ਆਊਗੀਆਂ। ਆਟਾ ਦੇਖੋ ਜੀ, ਆਪਾਂ ਜਿਹੜਾ ਆ ਗੁੰਨ ਲਿਆ ਆ ਤੇ ਹੁਣ ਮੈਂ ਇਹਨੂੰ ਘੇ ਦਾ ਹੱਥ ਲਾ ਕੇ ਤੇ ਇਹਨੂੰ ਆਪਾਂ ਇੱਕ ਡੱਬੇ ਦੇ ਵਿੱਚ ਕੱਢ ਲਾਂਗੇ। ਤੇ ਬਹੁਤ ਹੀ ਵਧੀਆ ਜਿਹੜਾ ਆਪਣਾ ਆਟਾ ਬਣ ਗਿਆ। ਦੇਖੋ ਕਿੰਨਾ ਵਧੀਆ ਜਿਹੜਾ ਆ ਗੁੱਝ ਗਿਆ ਆ। ਤੇ ਹੁਣ ਆਪਾਂ ਲੈਨੇ ਜੀ ਇੱਕ ਨਾਰਮਲ ਜਿਹਾ ਪੇੜਾ, ਜਿੰਨੀ ਕੁ ਤੁਸੀਂ ਰੋਟੀ ਬਣਾਉਣੀ ਆ ਉਸ ਹਿਸਾਬ ਨਾਲ ਆਪਣਾ ਜਿਹੜਾ ਆ ਪੇੜਾ ਲੈ ਲਓ। ਮੋਟੀ, ਪਤਲੀ, ਵੱਡੀ, ਛੋਟੀ, ਜਿਸ ਤਰ੍ਹਾਂ ਦੀ ਵੀ ਬਣਾਉਣੀ ਆ। ਤੇ ਆਪਾਂ ਲਾਇਆ ਜੀ ਇਹਨੂੰ ਸੁੱਕਾ ਆਟਾ ਤੇ ਇਹਨੂੰ ਆਪਾਂ ਚੁੰਡ ਲਾਂਗੇ। ਬਹੁਤ ਹੀ ਟੇਸਟੀ ਤੇ ਹੈਲਦੀ ਇਹ ਰੋਟੀ ਬਣ ਜਾਂਦੀ ਹੈ ਇਸ ਤਰ੍ਹਾਂ ਮਿੱਸੀ ਰੋਟੀ। ਤੁਸੀਂ ਆਟਾ ਗੁੰਨ ਕੇ ਇੱਕ ਦੋ ਦਿਨ ਜਿੱਦਾਂ ਰੱਖ ਸਕਦੇ ਆ। ਤੇ ਸਵੇਰੇ ਸਵੇਰੇ ਨਾਸ਼ਤਾ ਜਿਹੜਾ ਆ ਬਹੁਤ ਹੀ ਵਧੀਆ ਬਣ ਜਾਂਦਾ ਆ। ਤੇ ਹੁਣ ਆਪਾਂ ਹੀ ਲਵਾਂਗੇ ਜੀ ਬੇਲ। ਬਹੁਤ ਜ਼ਿਆਦਾ ਦੇਖੋ ਆਟਾ ਲਾਉਣ ਦੀ ਵੀ ਲੋੜ ਨਹੀਂ ਪੈਂਦੀ ਹੈਗੀ। ਜੇ ਦਹੀਂ ਪਾਉਨੇ ਆ ਤਾਂ ਫਿਰ ਸੌਫਟ ਜਿਹੀਆਂ ਬਣਦੀਆਂ ਆ, ਜੇ ਬਿਨਾਂ ਦਹੀਂ ਤੋਂ ਬਣਾਉਨੇ ਆ ਤਾਂ ਫਿਰ ਥੋੜ੍ਹੀ ਜਿਹੀ ਕ੍ਰਿਸਪੀ ਜਿਹੀ ਰੋਟੀ ਬਣਦੀ ਹੈ ਇਹ। ਤੇ ਹੁਣ ਆਪਾਂ ਲਿਆ ਬੇਲ ਤੇ ਆਪਾਂ ਇਹਨੂੰ ਹੁਣ ਰਾੜਦੇ ਆ। ਤਵਾ ਆਪਣਾ ਗਰਮ ਆ ਤੇ ਰੋਟੀ ਜਿਹੜੀ ਆ ਹੁਣ ਆਪਾਂ ਇਹਦੇ ਉੱਤੇ ਪਾ ਦਾਂਗੇ। ਤੇ ਆਪਣਾ ਸਾਈਡ ਰੜ ਗਈ ਦੇਖੋ ਜੀ, ਤੇ ਆਪਾਂ ਇਹਨੂੰ ਇਹਦੇ ਉੱਤੇ ਮੱਖਣ ਲਾਵਾਂਗੇ। ਜੇ ਤੁਸੀਂ ਐਸੇ ਤਰ੍ਹਾਂ ਹੀ ਨਹੀਂ ਮਤਲਬ ਉੱਤੇ ਮੱਖਣ ਘੇ ਲਾਉਣਾ ਚਾਹੁੰਦੇ, ਤੇ ਤੁਸੀਂ ਇਹਨੂੰ ਥੱਲੇ ਲਾ ਕੇ ਵੀ ਜਿਹੜਾ ਆ ਚੋਪੜ ਕੇ ਇਸੇ ਤਰ੍ਹਾਂ ਵੀ ਰੱਖ ਸਕਦੇ ਆ। ਸੁੱਕੀ ਵੀ ਖਾ ਸਕਦੇ ਆ। ਚਾਹ ਦੁੱਧ ਦੇ ਨਾਲ ਇਹ ਜਿਹੜੀ ਰੋਟੀ ਆ, ਪਰੌਂਠਾ ਆ, ਬਹੁਤ ਹੀ ਵਧੀਆ ਮਿੱਸੀ ਰੋਟੀ ਲੱਗਦੀ ਆ। ਸ਼ਾਮ ਦੀ ਚਾਹ ਨਾਲ ਤੁਸੀਂ ਇਹਨੂੰ ਖਾ ਸਕਦੇ ਆ। ਤੇ ਇਹਨੂੰ ਹੁਣ ਆਪਾਂ ਇਸ ਤਰ੍ਹਾਂ ਰਾੜ ਲੈਂਦੇ ਆ ਥੋੜ੍ਹਾ ਜਿਹਾ ਦਬਾ ਕੇ। ਬਹੁਤ ਹੀ ਵਧੀਆ ਜਿਹੜੀ ਦੇਖੋ ਕਿੰਨੀ ਵਧੀਆ ਇਹ ਰੋਟੀ ਜਿਹੜੀ ਆ ਰੜੂਗੀ।
ਇੱਕ ਰਿਚ ਰੋਟੀ ਜਿਹੜੀ ਆ ਆਪਣੀ ਇਹ ਬਣ ਜਾਂਦੀ ਹੈ ਪ੍ਰੋਟੀਨ ਵਾਲੀ। ਧਨੀਆ, ਮੇਥੀ, ਪਾਲਕ ਜੋ ਵੀ ਤੁਸੀਂ ਆਪਣੇ ਬੱਚੇ ਇਸ ਤਰ੍ਹਾਂ ਨਹੀਂ ਖਾਂਦੇ ਤੇ ਤੁਸੀਂ ਇਸ ਤਰ੍ਹਾਂ ਉਹਨਾਂ ਨੂੰ ਮਤਲਬ ਕਿ ਰੋਟੀ ਦੇ ਵਿੱਚ ਪਾ ਕੇ ਦੇ ਸਕਦੇ ਆ। ਦੇ ਕਿੰਨੀ ਵਧੀਆ ਆਪਣੀ ਜਿਹੜੀ ਆ ਕ੍ਰਿਸਪੀ ਜਿਹੀ ਰੋਟੀ ਇਹ ਬਣ ਗਈ ਆ। ਨਰਮ ਆ ਵੈਸੇ, ਬਾਹਰੋਂ ਦੇਖੋ ਕਿੰਨੀ ਕ੍ਰਿਸਪੀ ਜਿਹੀ ਬਣ ਗਈ ਆ। ਇਸੇ ਤਰ੍ਹਾਂ ਆਪਾਂ ਦੂਸਰੀ ਰੋਟੀ ਜਿਹੜੀ ਆ ਤੇ ਇਹਨੂੰ ਵੀ ਹੁਣ ਆਪਾਂ ਰਾੜ ਲਾਂਗੇ। ਦੂਸਰੀ ਰੋਟੀ ਵੀ ਜਿਹੜੀ ਆਪਣੀ ਰੜ ਗਈ ਆ ਤੇ ਇਹਨੂੰ ਵੀ ਆਪਾਂ ਇਸੇ ਤਰ੍ਹਾਂ ਮੱਖਣ ਲਾ ਲੈਂਦੇ ਆ। ਤੁਸੀਂ ਦੇਸੀ ਘੀ ਲਾ ਲਓ, ਮੱਖਣ ਲਾ ਲਓ, ਕਿਉਂਕਿ ਆਪਣੇ ਬੱਚੇ ਜਿਹੜੇ ਆ ਉਹ ਦੇਸੀ ਘੀ ਵਾਲੇ ਪਰੌਂਠੇ ਨਹੀਂ ਖਾਂਦੇ ਤੇ ਆਪਾਂ ਇਸ ਕਰਕੇ ਲਾ ਰਹੇ ਆ ਮੱਖਣ। ਸੁੱਕੇ ਵੀ ਬਣਾਵਾਂਗੇ, ਤਿੰਨ ਤਰ੍ਹਾਂ ਦੀਆਂ ਰੋਟੀਆਂ ਬਣਾਵਾਂਗੇ। ਮੈਂ ਸੁੱਕੀਆਂ ਵੀ ਖਾਣੀਆਂ, ਕਿਸੇ ਨੇ ਸੁੱਕੀ ਖਾਣੀ ਆ ਤੇ ਕਿਸੇ ਨੇ ਖਾਣੀ ਆ ਚੋਪੜ ਕੇ ਤੇ ਕਿਸੇ ਨੇ ਖਾਣੀ ਮੱਖਣ ਵਾਲੀ। ਜਿਸ ਤਰ੍ਹਾਂ ਵੀ ਖਾਣੀ ਉਸੇ ਤਰ੍ਹਾਂ ਦੀ ਬਣਾ ਲਓ। ਤੇ ਇਹਨੂੰ ਵੀ ਹੁਣ ਆਪਾਂ ਦੇਖੋ ਦਬਾ ਕੇ ਜਿਹੜੀ ਰੋਟੀ ਰਾੜ ਲੈਂਦੇ ਆ। ਰੋਟੀ ਦੇਖੋ ਜੀ, ਆਪਾਂ ਜਿਹੜੇ ਪਰੌਂਠੇ ਆ, ਮਿੱਸੀ ਰੋਟੀ ਆ ਬਣਾ ਲਈ ਆ, ਕਿੰਨੀ ਵਧੀਆ ਦੇਖੋ ਬਣੀ ਆ ਤੇ ਬਹੁਤ ਹੀ ਵਧੀਆ ਜਿਹੜੀ ਤੇ ਟੇਸਟੀ ਇਸ ਤਰ੍ਹਾਂ ਰੋਟੀ ਬਣਦੀ ਆ। ਇਹ ਕਿਸੇ ਵੇਲੇ ਵੀ ਖਾ ਸਕਦੇ ਆ, ਸ਼ਾਮ ਦੀ ਚਾਹ ਨਾਲ ਖਾ ਸਕਦੇ ਆ, ਸਵੇਰ ਦੇ ਨਾਸ਼ਤੇ 'ਚ ਖਾ ਸਕਦੇ ਆ। ਬਹੁਤ ਹੀ ਜਿਹੜੀਆਂ ਟੇਸਟੀ ਰੋਟੀਆਂ ਬਣਦੀਆਂ, ਦੇਖੋ ਕਿੰਨੀ ਵਧੀਆ ਨਰਮ ਵੀ ਬਣੀ ਆ ਤੇ ਬਹੁਤ ਹੀ ਟੇਸਟੀ ਰੋਟੀ ਬਣਦੀ ਹੈ ਇਸ ਤਰ੍ਹਾਂ ਇਹ। ਜਿਹੜੀ ਆਪਣੀ ਕੋਈ ਵੀ ਬਚੀ ਸਬਜ਼ੀ ਹੁੰਦੀ ਹੈ, ਤੁਸੀਂ ਉਸ ਤੋਂ ਬਣਾ ਸਕਦੇ ਆ। ਇਸ ਤਰ੍ਹਾਂ ਆਪਾਂ ਬਣਾਈਆਂ ਛੋਲੇ, ਕਾਲੇ ਛੋਲਿਆਂ ਤੋਂ, ਕਾਲੇ ਚਣਿਆਂ ਤੋਂ। ਤੇ ਤੁਸੀਂ ਮੱਖਣ ਨਾਲ ਖਾਓ, ਦਹੀਂ ਨਾਲ ਖਾਓ, ਬਹੁਤ ਹੀ ਟੇਸਟੀ ਰੋਟੀਆਂ ਇਹ ਇਸ ਤਰ੍ਹਾਂ ਬਣਦੀਆਂ ਆ। ਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਸਾਡੀਆਂ ਪ੍ਰੋਟੀਨ ਵਾਲੀਆਂ ਰੋਟੀਆਂ ਜਿਹੜੀਆਂ ਆ ਕਿਸ ਤਰ੍ਹਾਂ ਦੀਆਂ ਲੱਗੀਆਂ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਫੇਸਬੁੱਕ ਤੇ ਫੋਲੋ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।